Thank you. ਸੋ ਜੀ ਆ ਸਕਦੇ ਸਾਰਾ ਉਹ ਵੀ ਕਰ ਰਹੇ ਸੀ ਉਹ ਨਾ ਤੇ ਉਹ ਕਹਿੰਦੇ ਸੀਓ ਸਾਹਿਬ ਨੂੰ ਕਹਿਣ ਉਹਨਾਂ ਨੂੰ ਕਹਿ ਸਕਦੇ ਸਭ ਤੋਂ ਪਹਿਲਾਂ ਕਿ 2 ਦਸੰਬਰ 2025-26 ਦਾ ਇਹ ਟੂਰਨਾਮੈਂਟ ਜਿਹੜਾ ਹੋ ਰਿਹਾ ਹੈ T20 ਵਿਮਨ ਇੰਡੋਮੈਸਟੀ ਟੂਰਨਾਮੈਂਟ ਹੋ ਰਿਹਾ ਔਰ ਇਹ ਪਹਿਲੀ ਵਾਰੀ ਪੰਜਾਬ ਕ੍ਰਿਕਟ ਐਸੋਸੀਏਸ਼ਨ ਨੇ ਜਿਹੜਾ ਇਨੀਸ਼ੀਏਟਿਵ ਲਿੱਤਾ ਜਿਹਦੇ ਵਿੱਚ 4 ਟੀਮਾਂ ਜਿਹੜੀਆਂ ਨੇ ਪਰਫਾਰਮ ਕਰ ਰਹੀਆਂ ਔਰ ਮਾਰਨਿੰਗ ਕਿਉਂਕਿ ਬਾਰਿਸ਼ ਕਰਕੇ ਮੈਚ ਨਹੀਂ ਹੋ ਪਾਇਆ ਉਹ PCA ਟੀਮ ਰੈਡ ਐਂਡ PCA ਬਲੂ ਟੀਮ ਦਾ ਮੈਚ ਉਹਨ ਮੇਰੇ ਨਾਲ ਹੈੱਡ ਕੋਚ ਪ੍ਰਿਯੰਕਾ ਮੈਡਮ ਖੜੇ ਨੇ ਤੇ ਇਹਨਾਂ ਦੀ ਟੀਮ ਦੇ ਨਾਲ ਸਾਡਾ ਮੈਚ ਹੈਗਾ ਇਹਨਾਂ ਦੀ ਟੀਮ ਹੈਗੀ ਹੈ ਪੀਸੀਏ ਗ੍ਰੀਨ ਤੇ ਸਾਡੀ ਟੀਮ ਹੈਗੀ ਹੈ ਪੀਸੀਏ ਯੈਲੋ ਸੋ ਇਹਦੇ ਵਿੱਚ ਇਸ ਦਾ ਸਭ ਤੋਂ ਜਿਹੜਾ ਜੀ ਅਸੀਂ ਇਨੀਸ਼ੀਏਟਿਵ ਲਈਏ ਤੇ ਉਹ ਪੰਜਾਬ ਕ੍ਰਿਕਟ ਐਸੋਸੀਏਸ਼ਨ ਨੂੰ ਜਾਂਦਾ ਹੈ ਔਰ ਉਸ ਤੋਂ ਬਾਅਦ ਆਉਂਦਾ ਕਿ ਜਦੋਂ ਸਾਡਾ ਵੈਨਿਊ ਅੱਛਾ ਹੋਵੇ ਸੋ ਵੈਨਿਊ ਜਿਹੜਾ ਹੈਗਾ ਅੰਮ੍ਰਿਤਸਰ ਗੇਮਸ ਐਸੋਸੀਏਸ਼ਨ ਨੇ ਜਿਹੜਾ ਹੈ ਮੇਰੇ ਖਿਆਲ ਨਾਲ ਕੁੜੀਆਂ ਦਾ ਇਹ ਐਡਾ ਵੱਡਾ ਟੂਰਨਾਮੈਂਟ ਪਹਿਲੀ ਵਾਰੀ ਅਰੇਂਜ ਕੀਤਾ ਹੈ ਸੋ ਇਹਦੇ ਵਿੱਚ ਸਾਨੂੰ ਬੜੀ ਅੱਛੀ ਅ ਅਸੀਂ ਸਰਾਨਾ ਕਰਨਾ ਚਾਹਾਂਗੇ ਕਿ ਸਟੇ ਕੁੜੀਆਂ ਨੂੰ ਅੱਛਾ ਮਿਲਿਆ ਹੈ ਔਰ ਪਲੱਸ ਉਹਨਾਂ ਨੂੰ ਕਾਫੀ ਫੈਸਿਲਿਟੀਆਂ ਜਿਹੜੀਆਂ ਨੇ ਮਿਲ ਰਹੀਆਂ ਅਸੀਂ ਜੀ ਸਾਨੂੰ ਇਹ ਲੱਗਦਾ ਕਿ ਇਹ ਪਹਿਲਾ ਜਿਹੜਾ ਅ ਟੂਰਨਾਮੈਂਟ ਹੋਣ ਕਰਕੇ ਕੁਝ ਕਮੀਆਂ ਪਿਛਲੇ ਸ਼ਾਇਦ ਰਹਿ ਚੁੱਕੀਆਂ ਹੋਣਗੀਆਂ ਜਦੋਂ ਘਰ 'ਚ ਵਿਆਹ ਵੀ ਹੁੰਦਾ ਹੈ ਕੁਝ ਕਮੀਆਂ ਪਿਛੀਆਂ ਰਹਿ ਜਾਂਦੀਆਂ ਨੇ ਸੋ ਇਹਦੇ ਵਿੱਚ ਸਭ ਤੋਂ ਮੇਨ ਚੀਜ਼ ਇਹ ਹੈ ਕਿ ਇੱਕ ਲੜਕੀਆਂ ਨੂੰ ਇੱਕ ਬਹੁਤ ਅੱਛਾ ਪਲੇਟਫਾਰਮ ਮਿਲਿਆ ਹੈ ਡੋਮੈਸਟਿਕ ਲੈਵਲ ਤੇ ਕਿਉਂਕਿ ਹੁਣ WPL ਜਦੋਂ ਦਾ ਆ ਗਿਆ ਹੈ ਔਰ ਹਰ ਸਟੇਟ ਦੇ ਵਿੱਚ ਜਿਹੜਾ ਉਹ T20 ਡੋਮੈਸਟਿਕ ਟੂਰਨਾਮੈਂਟ ਹੁੰਦਾ ਹੈ ਸੋ ਇਹਦੇ ਨਾਲ ਜਿਹੜਾ ਸਿਲੈਕਟਰਸ ਦਾ ਕੰਮ ਥੋੜਾ ਹੋਰ ਆਸਾਨ ਹੋ ਜਾਂਦਾ ਕਿਉਂਕਿ ਸਾਰੀਆਂ ਕੁੜੀਆਂ ਜਿਹੜੀਆਂ ਨੇ ਉਹ ਪਰਫਾਰਮ ਕਰਦੀਆਂ ਆਪਣਾ ਬੈਸਟ ਜਿਹੜਾ ਦੇਦੀਆਂ ਕਿਉਂਕਿ ਮੈਨੂੰ ਲੱਗਦਾ ਕਿ ਜਿੱਦਾਂ ਮੁੰਡਿਆਂ ਦੇ ਵਿੱਚ ਜਿਹੜਾ ਹਰ ਕਦਮ-ਕਦਮ ਤੇ ਚੈਲੰਜ ਹੈ ਔਰ ਇੰਨਾ ਕੰਪੀਟੀਸ਼ਨ ਹੈ ਆਉਣ ਵਾਲੇ ਟਾਈਮ ਦੇ ਵਿੱਚ ਕੁੜੀਆਂ ਦੇ ਵਿੱਚ ਵੀ ਜਿਹੜਾ ਇਹ ਕੰਪੀਟੀਸ਼ਨ ਬਹੁਤ ਜ਼ਿਆਦਾ ਵੱਧ ਚੜ ਕੇ ਜਿਹੜਾ ਸਾਹਮਣੇ ਦੇਖਣ ਨੂੰ ਮਿਲੇਗਾ ਸੋ ਹੁਣ ਅਸੀਂ ਟੀਮ ਦੀ ਪ ਕਲੋਸ ਕਰ ਰਹੇ ਆ ਕਿ ਰੇਨ ਰੇਨ ਹੋਵੇ ਐਂਡ ਮਾਈ 올 ਗਰਲਸ ਵਾਂਟਸ ਟੂ ਪਲੇ ਸੋ ਇਸ ਦਾ ਕਿ ਅਸੀਂ ਖੇਡਣਾ ਚਾਹਾਂਗੇ ਸਾਡੇ ਜਿੱਦਾਂ ਰੈਫਰੀ ਐਂਡ ਅੰਪਾਇਰਸ ਨੇ ਵੀ ਸਾਨੂੰ ਦੱਸਿਆ ਕਿ ਸਾਡੇ ਕੋਲ ਜੇ 1 ਘੰਟਾ ਹੋਏਗਾ ਤੇ ਅਸੀਂ ਪੰਜਵਾਂ ਵਾਲਾ ਮੈਚ ਨਹੀਂ ਕਰ ਸਕਦੇ ਸੋ ਵੀ ਆਰ ਵਿਸ਼ਿੰਗ ਲਾਈਕ ਅਸੀਂ ਚਾਹਾਂਗੇ ਕਿ ਇਸ ਗ੍ਰੀਨ ਟੀਮ ਨੂੰ ਬਰਾਹੀਏ ਤੇ येलो ਟੀਮ ਜਿਹੜੀ ਆ ਉਹ ਅੱਗੇ ਹੋਰ ਮੈਚ ਜੜੇ ਹੋ ਜਿੱਤੇ ਸੋ ਇਹਨਾਂ ਦਾ ਵੀ ਇਹੀ ਹੈਗਾ ਉਹ ਤਾਂ ਹੀ ਸਮਾਈਲ ਕਰ ਰਹੇ ਨੇ ਸੋ ਸਾਰੀਆਂ ਟੀਮਾਂ ਦਾ ਮੇਨ ਇਹ ਹੈ ਕਿ ਅਸੀਂ ਜਿੱਤਣਾ ਸੋ ਹਰ ਬੰਦਾ ਉਹ ਬੈਸਟ ਪਰਫਾਰਮ ਕਰੇਗਾ ਸੋ ਬੀਂਗ ਅ ਹੈਡ ਕੋਚ ਮੇਰਾ ਇਹ ਮੰਨਣਾ ਹੈ ਕਿ ਅਸੀਂ ਕੁੜੀਆਂ ਨੂੰ ਜਿਹੜਾ ਅੱਗੇ ਲੈ ਕੇ ਆਈਏ ਔਰ ਕੁੜੀਆਂ ਦੇ ਵਿੱਚ ਜਿਹੜੇ ਪੇਰੈਂਟਸ ਹੁੰਦੇ ਨੇ ਉਹਨਾਂ ਨੂੰ ਸਭ ਤੋਂ ਪਹਿਲੇ ਇੱਕ ਚੀਜ਼ ਚਾਹੀਦੀ ਹੁੰਦੀ ਹੈ ਕਿ ਜਦੋਂ ਉਹਨਾਂ ਦੀ ਬੇਟੀ ਜਿਹੜੀ ਹੈ ਉਹ ਖੇਡਣ ਜਾ ਰਹੀ ਹੈ ਉਹ ਜਗ੍ਹਾ ਉਹਨਾਂ ਲਈ ਸੇਫ ਹੈਗੀ ਹੈ ਜਾਂ ਨਹੀਂ ਹੈਗੀ ਸੋ ਇਸ ਕਰਕੇ ਜਦੋਂ ਉਹ ਸਾਹਮਣੇ ਦੇਖਦੇ ਨੇ ਕਿ ਅੱਗੇ ਕੋਚਸ ਵੀ ਕੁੜੀਆਂ ਨੇ ਅਸਿਸਟੈਂਟ ਕੋਚਸ ਵੀ ਕੁੜੀਆਂ ਨੇ ਔਰ ਫਿਜ਼ਿਓ ਵੀ ਕੁੜੀਆਂ ਨੇ ਜਦੋਂ ਉਹਨਾਂ ਨੂੰ ਸਪੋਰਟਿੰਗ ਸਟਾਫ ਅੱਗੇ ਫੀਮੇਲਸ ਦਾ ਦਿਖਦਾ ਹੈ ਤੇ ਉਹਨਾਂ ਨੂੰ ਆਪਣਾ ਬੱਚਾ ਜਿਹੜਾ ਉਹ ਸਕੋਰ ਹੱਥਾਂ ਵਿੱਚ ਜਿਹੜਾ ਨਜ਼ਰ ਆਉਂਦਾ ਸੋ ਕੰਪੀਟੀਸ਼ਨ ਬਹੁਤ ਅੱਗੇ ਵਧਦਾ ਜਾ ਰਿਹਾ ਹੈ ਅਸੀਂ ਉਮੀਦ ਕਰਾਂਗੇ ਕਿ ਸਾਡੇ ਸਾਰੇ ਬੱਚੇ ਜਿਹੜੇ ਨੇ ਉਹ ਬੋਲਿੰਗ ਦੇ ਵਿੱਚ ਵੀ ਵੱਧ ਚੜ ਕੇ ਜਿਹੜਾ ਉਹ ਆਪਣੀ ਅੱਛੀ ਪ੍ਰੈਕਟਿਸ ਵੀ ਕਰਨਗੇ ਪਰਫਾਰਮੈਂਸਲੀ ਦੇਣਗੇ ਬੈਟਿੰਗ ਵੀ ਜਿਹੜੇ ਜਿੰਨੇ ਵੀ ਬੈਟਰਸ ਹੈਗੇ ਨੇ ਉਹ ਆਪਣਾ ਬੈਸਟ ਪਰਫਾਰਮ ਕਰਕੇ ਐਂਡ ਆਈ ਹੋਪ ਕਿ ਉਹਨਾਂ ਲਈ ਇਹ ਚੈਲੰਜ ਹੈ ਕਿ ਪਹਿਲੇ ਵਾਲੀ ਕ੍ਰਿਕਟ ਤੇ ਹੁਣ ਵਾਲੀ ਕ੍ਰਿਕਟ 'ਚ ਜ਼ਮੀਨ ਅਸਮਾਨ ਦਾ ਫਰਕ ਹੈ ਪਹਿਲੇ ਅਸੀਂ ਬਹੁਤ ਡਿਫੈਂਸਿਵ ਹੋ ਕੇ ਖੇਡਦੇ ਸੀ ਅਸੀਂ ਥੋੜਾ ਟਾਈਮ ਲੈਂਦੇ ਸੀ ਬਟ ਅੱਜ ਦੀ ਡੇਟ ਦੇ ਵਿੱਚ ਹਰ ਬਾਲ ਤੁਹਾਡੇ ਲਈ ਮੈਂ ਜੇ ਅਸੀਂ ਛਿੱਗੇ ਚੌਕੇ ਜਦੋਂ ਤੱਕ ਨਹੀਂ ਮਾਰਾਂਗੇ ਉਦੋਂ ਤੱਕ ਅਸੀਂ ਇੰਡੀਆ ਦੀ ਟੀਮ ਵਿੱਚ ਨਹੀਂ ਆ ਸਕਦੇ ਸੋ ਮੈਂ ਸਭ ਨੂੰ good luck ਕਹਿਨੀ ਆਂ ਔਰ ਮੈਂ ਆਪਣੀ ਪੂਰੀ ਟੀਮ ਨੂੰ ਇਹ ਕਹਿਨੀ ਆਂ ਕਿ ਪੂਰੀ એનર્ਜੀ ਦੇ ਨਾਲ ਪੂਰੀ ਜਾਨ ਦੇ ਨਾਲ ਆਪਣਾ ਬੈਸਟ ਪਰਫਾਰਮ ਕਰੋ ਤੇ ਛਾ ਜਾਓ ਸੋ ਪੰਜਾਬ ਕ੍ਰਿਕਟ ਐਸੋਸੀਏਸ਼ਨ ਦਾ ਤੇ ਆਪਨਾ ਅਮਰੀਕਾ ਗੇਮਸ ਐਸੋਸੀਏਸ਼ਨ ਦਾ ਮੈਂ ਦੋਨਾਂ ਦਾ ਦਿਲੋਂ ਧੰਨਵਾਦ ਕਰਦੀ ਆ ਕਿ ਕੁੜੀਆਂ ਨੂੰ ਜਿਹੜਾ ਉਹ ਐਸੇ ਤਰ੍ਹਾਂ ਹੀ ਓਪਰਚੁਨਿਟੀਆਂ ਦਿੰਦੇ ਰਹਿਣਗੇ ਕਿ ਉਹਨਾਂ ਨੂੰ ਅੱਗੇ ਵਧਣ ਲਈ ਜਿਹੜਾ ਉਤਸ਼ਾਹ ਹੋਵੇ। ਮੈਂ ਜਿਹਦਾ ਇਨਵੋਲਵਮੈਂਟ ਤੇ ਸਰ ਬਹੁਤ ਸੇ ਪਿਛਲਾ ਮਹੀਨਾ ਸੀ। ਸੋ ਅਦਾ ਕੀ ਇੱਕ ਪੀਚ ਉਹ ਜਦੋਂ ਮੈਂ ਐਪਿਕਸ ਕੌਂਸਲ ਦੇ ਵਿੱਚ ਮੈਂਬਰ ਸੀਗੀ ਅਸੀਂ ਉਦੋਂ ਹੀ ਇਹਨਾਂ ਦੇ ਉੱਤੇ ਜਿਹੜਾ ਅਸੀਂ ਬਲੈਕ ਸੋਇਲ ਜਿਹੜਾ BCCI ਵੱਲੋਂ ਸਪੈਸ਼ਲ ਪਰਮਿਸ਼ਨ ਸੀ ਉਹ ਅਸੀਂ ਸਾਰੀਆਂ ਚੀਜ਼ਾਂ ਜਿਹੜੀਆਂ ਅਸੀਂ ਉਹਨਾਂ ਨੂੰ ਲੌਕ ਕੀਤਾ ਸੀ ਤਾਂ ਉਹਨਾਂ ਦੇ ਸਾਰੇ ਮੱਦੇ ਨਜ਼ਰ ਰੱਖਦੇ ਹੋਏ BCCI ਦੇ ਨੋਰਮਸ ਦੇ ਅਕੋਰਡਿੰਗਲੀ ਜਦੋਂ ਇਹਨਾਂ ਨੇ ਪੀਚ ਬਣਾਈ ਹੈ ਸੋ ਤੁਸੀਂ ਦੇਖ ਰਹੇ ਹੋ ਕਿ ਪਹਿਲੇ ਨਾਲੋਂ ਬੈਟਰ ਹੈ ਗਾਂਧੀ ਗਰਾਉਂਟ ਬਟ ਅਸੀਂ ਚਾਹੁੰਗੇ ਕਿ ਇਹ ਹੋਰ ਬੈਟਰ ਹੋਵੇ ਔਰ ਇਹਦੇ ਵਿੱਚ ਸਪੈਸ਼ਲੀ ਸੋਇਲ ਜੋ ਕਿ ਬਹੁਤ ਜ਼ਿਆਦਾ ਰਿਕੁਆਇਰਮੈਂਟ ਹੈ ਜੇ ਉਹ ਹੁੰਦਾ ਤਾਂ ਸ਼ਾਇਦ ਮੈਨੂੰ ਲੱਗਦਾ ਸੀ ਦੀ ਪਰ ਉਹ ਜਲਦੀ ਮੈਚ ਜਿਹੜਾ ਉਹ ਉਹਦੀ ਚਾਂਸਸ ਜ਼ਿਆਦਾ ਹੁੰਦੀ ਨੇ ਸੋ ਕਾਫੀ ਇਕੁਪਮੈਂਟਸ ਜਿਹੜੇ ਨੇ ਉਹ ਮੈਨੂੰ ਲੱਗਦਾ ਹੈ ਕਿ ਜਦੋਂ ਇੱਕ ਟੀਮ ਅੱਛੀ ਆਉਂਦੀ ਹੈ ਉਹ ਫਿਰ ਆਪਣੇ ਆਪ ਨੂੰ ਅਪਗ੍ਰੇਡ ਕਰਦੀ ਹੈ ਸੋ ਆਈ ਹੋਪ ਕਿ ਆਉਣ ਵਾਲਾ ਟਾਈਮ ਜਿਹੜਾ ਸਾਡੇ ਲਈ ਬਹੁਤ ਵਧੀਆ ਹੋਏਗਾ ਥੈਂਕ ਯੂ ਥੈਂਕ ਯੂ ਅੱਜ ਦੇ ਪ੍ਰੋਗਰਾਮ ਵਿੱਚ ਇਨੀਸ਼ੀਅਲ ਟੀਮ ਆਈ ਹੈ ਕਾਦੀ ਕਾਦੀ ਮੈਚ ਹੋਣਗੇ ਪਹਿਲਾਂ ਤੇ ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਮੈਂ ਨਵਜੋਤ ਗਰੂਵਰ ਏਜੀਏ ਦਾ ਸੈਕਟਰੀ ਆ ਜੀ ਨਾਲ ਜੀ ਉੱਪਰ ਕਰਨੇ ਜਿਹੜੇ ਅਮਰਸਰ ਗੇਮ ਐਸੋਸੀਏਸ਼ਨ ਦੇ ਵਿੱਚ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੀ ਇੱਕ T2 ਵੂਮਨ ਲੀਗ ਸੀਨੀਅਰ ਵੂਮਨ ਲੀਗ ਸ਼ੁਰੂ ਕੀਤੀ ਹੈ ਜਿਹੜੀ ਕਿ ਮੇਰੇ ਟੈਨੌਰ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਇੱਥੇ ਗੰਧੀ ਗਰਾਊਂਡ ਦੇ ਵਿੱਚ ਹੋ ਰਹੀ ਹੈ ਬਹੁਤ ਵੱਡੀ ਗੱਲ ਆ ਸਾਡੇ ਗੰਧੀ ਗਰਾਊਂਡ ਵਾਸਤੇ ਕੀ ਫਸਟ ਟਾਈਮ ਜਿਵੇਂ ਅਮਰਸਰ ਦੇ ਵਿੱਚ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੀ ਸਾਰੀ ਟੀਮਾਂ ਹੈਡ ਕੋਚੇਸ ਸਾਰੀ ਟੀਮਾਂ ਜਿਹੜੀਆਂ ਇੱਥੇ ਆਈਆਂ ਉਹਨਾਂ ਦਾ ਬੜਾ ਨਿੱਘਾ ਸਵਾਗਤ ਕੀਤਾ ਹੈ ਉਹਨਾਂ ਦਾ ਅਸੀਂ ਸਾਰਾ ਇੰਤਜ਼ਾਮ ਵਗੈਰਾ ਜਿਹੜਾ ਕੀਤਾ ਕਿ ਜਿਹੜੀ ਇਹਨਾਂ ਨੂੰ ਕਿਸੇ ਬੱਚਿਆਂ ਨੂੰ ਖੇਡਣ ਦੀ ਕਿਸੇ ਚੀਜ਼ ਦੀ ਕੋ ਪ੍ਰੋਬਲਮ ਨਾ ਆਵੇ ਹਰ ਜਿਹੜੀ ਫੈਸਿਲਿਟੀ ਪ੍ਰੋਵਾਈਡ ਕੀਤੀ ਹੈ ਤੇ ਬਹੁਤ ਵੱਡਾ ਉਪਰਾਲਾ ਹੈ ਜਿਵੇਂ ਪੀਸੀਏ ਨੇ ਸਾਨੂੰ ਮੌਕਾ ਦਿੱਤਾ ਅਮਰਸਰ ਗੇਮ ਐਸੋਸੀਏਸ਼ਨ ਨੂੰ ਜੀ ਦੇਖੋ ਫਿਰ ਅੱਜ ਗਾਂਧੀ ਗਰਾਊਂਡ ਵਿੱਚ ਇਹ ਰੌਣਕਾਂ ਲੱਗੀਆਂ ਪੰਜਾਬ ਭਾਰਤ ਤੋਂ ਸਾਰੀ ਸਾਡੀਆਂ ਜਿਹੜੀਆਂ ਧੀਆਂ ਜਿਹੜੀਆਂ ਅਸੀਂ ਜਿਨ੍ਹਾਂ ਨੂੰ ਉਹ ਆਈਆਂ ਤੇ ਬੜਾ ਅੱਛਾ ਮਾਹੌਲ ਹੈ ਅਸੀਂ ਚਾਹੁੰਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹੀ ਜਿਹੇ ਬੱਚੇ ਵਿੱਚੋਂ ਸਿਲੈਕਟ ਹੋ ਕੇ ਪੰਜਾਬ ਨੂੰ ਰਿਪਰੈਜ਼ੈਂਟ ਕਰਨਗੇ ਪੀਸੀ ਵੱਲੋਂ ਖੇਡਣਗੇ ਤੇ ਉਦੋਂ ਤੱਕ ਇਹ ਬੱਚਿਆਂ ਨੂੰ ਆਪਾਂ ਵਧੀਆ ਮਾਹੌਲ ਨਹੀਂ ਦਿੰਦੇ ਵਧੀਆ ਇਨਫਰਾਸਟ੍ਰਕਚਰ ਨਹੀਂ ਦਿੰਦੇ ਉਹਨਾਂ ਨੂੰ ਸਰਵਿਸ ਪ੍ਰੋਵਾਈਡਸ ਨਹੀਂ ਕਰਦੇ ਕਿਸ ਤਰ੍ਹਾਂ ਸਾਡੇ ਬੱਚੇ ਨਿਕਲਣਗੇ ਬਹੁਤ ਵਧੀਆ ਉਪਰਾਲਾ ਹੈ ਪੀਸੀ ਦਾ ਜਿਹੜਾ ਔਮਨ ਲੀਗ ਜਿਹੜੀ ਸਾਡੀ ਕਿਸਾਨ ਦੇ ਬਹੁਤ ਵਧੀਆ ਮੌਕਾ ਮਿਲਿਆ ਅੰਮ੍ਰਿਤਸਰ ਵਿੱਚ ਇਹ ਕਿਹੜੀ ਟੀਮਾਂ ਕਿੱਥੋਂ ਆਈਆਂ ਵੀ ਇਹ ਕਿਹੜੇ ਇਹ ਪੰਜਾਬ ਭਰ ਚੋਂ ਟੀਮਾਂ ਅੱਜ ਜਲੰਧਰ ਲੁਧਿਆਣਾ ਬਠਿੰਡਾ ਪਟਿਆਲਾ ਪੰਜਾਬ ਪਰੋਂ ਟੀਮਾਂ ਸਾਰੀਆਂ ਅੰਮ੍ਰਿਤਸਰ ਆਈਆਂ ਤੇ ਪੂਰੇ ਇਥੇ 1 ਤਰੀਕ ਤੋਂ ਲੈ ਕੇ 10 ਤਰੀਕ ਤੱਕ ਔਮਨ ਲੀਗ ਕੁਦਰਤੀ ਮੌਸਮ ਦਾ ਥੋੜਾ ਜਿਹਾ ਜਿਹੜਾ ਵੈਦਰ ਹੈ ਉਹਦੇ ਕਰਕੇ ਥੋੜੀ ਜੀ ਪ੍ਰੋਬਲਮ ਆ ਰਹੀ ਆ ਬਟ ਬੱਚਿਆਂ 'ਚ ਬੜਾ ਕ੍ਰੇਜ਼ ਹੈ ਉਹ ਸ਼ਾਬ ਹੈ ਕਿ ਜਿਹੜੇ ਸਾਡੇ ਇੱਥੇ ਮੈਚਸ ਹੋ ਰਹੇ ਆ ਪੰਜਾਬ ਦੇ ਜਿਹੜੇ ਔਮਨ ਲਈ ਇਕੱਠੇ ਹੋਈ 10 ਤਰੀਕ ਵਾਲੇ ਦਿਨ ਫਾਈਨਲ ਹੈ ਜਿਹੜੀਆਂ ਟੀਮਾਂ ਡੇ ਬਾਏ ਡੇ ਜਿੱਤਣਗੀਆਂ 10 ਤਰੀਕ ਵਾਲੇ ਦਿਨ ਇੱਥੇ ਫਾਈਨਲ ਮੈਚ ਹੈ ਤੁਹਾਨੂੰ ਸਾਰਿਆਂ ਨੂੰ 10 ਤਰੀਕ ਵਾਲੇ ਦਿਨ ਇੱਥੇ ਵੀ ਬੁਲਾਵਾਂਗੇ ਕਿ ਜਿਹੜਾ ਇੱਥੇ ਬਹੁਤ ਟੋਟਲ ਸਰ ਕਿੰਨੇ ਮੈਚ ਹੋਣਗੇ ਜੀ ਟੋਟਲ ਟੋਟਲ 15 ਤੋਂ 20 ਮੈਚਸ ਹੋਣਗੇ ਜਿਵੇਂ ਵੱਖ-ਵੱਖ ਟੀਮਾਂ ਦੇ ਵਿੱਚ ਜਿਵੇਂ ਕਰਕੇ ਜਦੋਂ ਸੈਮੀਫਾਈਨਲ 10 ਤਰੀਕ ਸੈਮੀਫਾਈਨਲ ਹੋਏਗਾ 10 ਤਰੀਕ ਫਾਈਨਲ ਹੋਏਗਾ ਸਾਰੀਆਂ ਟੀਮਾਂ ਜਿਹੜੀਆਂ ਵੱਖ-ਵੱਖ ਡਿਸਟ੍ਰਿਕਟ ਦੀਆਂ ਪਰ ਜਿਹੜੀ ਉਹਨਾਂ ਚ ਬੈਸਟ ਹੋਏਗੀ ਉਹਨੂੰ ਅਸੀਂ ਇੱਥੇ ਸਾਰਾ ਸਰ ਪੀਸੀਆ ਵੱਲੋਂ ਕੌਣ ਆਇਆ ਹੈ ਪੀਸੀਆ ਵੱਲੋਂ ਸਾਰੇ ਜਿਹੜੀਆਂ ਅਥਾਰਟੀਜ਼ ਹਾਏ ਅਥਾਰਟੀਜ਼ ਸਾਰੀਆਂ ਆਈਆਂ ਪਈਆਂ ਇਹਨਾਂ ਦੇ ਪੋਚੀ ਸੀਨੀਅਰ ਪੋਚੀਜ਼ ਆਈ ਪਈਆਂ ਸਾਰੀ ਟੀਮਸ ਆਈਆਂ ਪਈਆਂ ਜਿਵੇਂ ਇਹਨਾਂ ਦੇ ਪੀਸੀਆ ਨੇ ਸਾਰੇ ਆਪਣੇ ਆਫੀਸਰ ਮੇਰੀਂ ਪੰਜੇ ਹੋਏ ਆ ਬੜਾ ਅੱਛਾ ਮੌਲਾ ਤੇ ਮੇਰੇ ਹਿਸਾਬ ਸੇ ਉਤਰੋ ਮੈਸੇਜ ਹੈ ਕਿ ਸ਼ਾਇਦ 10 ਤਰੀਕ ਨੂੰ ਸਾਰੇ ਪੀਸੀਆ ਦੀ ਅਥਾਰਟੀ ਵੀ ਸਾਰੀ ਉਮਰ ਸਰ ਸਿਰਫ ਪਿਛਲੀ ਗੱਲ ਕੀਤੀ ਹੋ ਤਾਂ ਨਵੀਂ ਬਣਾਏ ਹੋਏ ਨੂੰ ਪੂਰੇ ਵਿੱਚ ਤਿਆਰ ਹੈ ਪਿਛੇ ਪੂਰੀ ਵਿੱਚ ਰੈਡੀ ਹੈ ਸਿਰਫ ਦਸਿਆ ਵੈਦਰ ਦੇ ਕਰਕੇ ਜਿਵੇਂ ਤੁਹਾਨੂੰ ਪਤਾ ਜੀ ਅਸਲ ਵਿੱਚ ਪੰਜਾਬ ਦੇ ਵਿੱਚ ਫਰਾ ਦਾ ਮਾਹੌਲ ਹੈ ਤੇ بارش ਬਹੁਤ بارش ਰਕਾਂ ਦਾ ਨਾਲ ਹੀ ਆ ਰਹੀ ਤੇ ਉਹਦੇ ਕਰਕੇ ਥੋੜੀ ਜਿਹੀ ਪਿਛੇ ਦੇ ਵਿੱਚ ਗਿੱਲੀ ਹੈ ਜਦੋਂ ਇਹ ਥੋੜਾ ਜਿਹਾ بارش ਰੁਗੀ ਹੈ ਸੁਪਰ ਸਕਰ ਲਾ ਕੇ ਇੱਥੇ ਆਪਾਂ ਲਾ ਕੇ ਇਹਨੂੰ ਬੱਚਿਆਂ ਦਾ ਮੈਚ ਕਰਾਵਾਂਗੇ ਸਰ ਪਹਿਲਾ ਪਹਿਲਾ ਇਸ ਦੇ ਹਾਲਾਤ ਕਾਫੀ ਮਾੜੇ ਸਨ ਤੁਸੀਂ ਜਦੋਂ ਤੇ ਆਏ ਹੋ ਇਹ ਕਾਫੀ ਵਧੀਆ ਤਰੀਕੇ ਦੇ ਨਾਲ ਤੁਸੀਂ ਇਹ ਮੇਨਟੇਨ ਕੀਤਾ ਜੀ ਕੀ ਕਰਿਆ ਤੁਸੀਂ ਦੇਖੋ ਕੰਮ ਕਰਨ ਦਾ ਸ਼ੌਂਕ ਹੋਣਾ ਚਾਹੀਦਾ ਹੈ ਤੇ ਅੱਜ ਦੇਖੋ ਗਰਾਊਂਡ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਤੁਹਾਨੂੰ ਇੰਟਰਨੈਸ਼ਨਲ ਗਰਾਊਂਡ ਦੀ ਫੀਲ ਆਏਗੀ ਪ੍ਰੋਪਰ ਗਰਾਸ ਕਟਿੰਗ ਹੋਈ ਪਈ ਹੈ ਹਰ ਚੀਜ਼ ਇਕੁਪਮੈਂਟ ਪ੍ਰੋਪਰ ਪਏ ਆ ਵਾਈਟ واਸ਼ ਹੋਏ ਪਏ ਆ ਹਰ ਚੀਜ਼ ਇੱਥੇ ਤੁਹਾਨੂੰ ਫੈਸਿਲਿਟੀ ਬੱਚਿਆਂ ਨੂੰ ਜਿਹੜੀ ਜਿਹੜੀ ਰਿਕੁਆਇਰਮੈਂਟ ਹੈ ਵਾਸ਼ਰੂਮ ਨੀਟ ਐਂਡ ਕਲੀਨ ਆ ਆਪਣਾ ਵਾਸ਼ਰੂਮ ਦੇ ਵਿੱਚ ਡਸਟਪੀਨਸ ਪਏ ਆ ਹਰ ਫੈਸਿਲਿਟੀ ਗਰਲਸ ਨੂੰ ਦਿੱਤੀ ਗਈ ਕਿਸੇ ਤਰੀਕੇ ਨਾਲ ਇਹਨਾਂ ਨੂੰ ਪ੍ਰੋਬਲਮ ਕਿਸੇ ਚੀਜ਼ ਦੀ ਮਹਿਸੂਸ ਨਾ ਕੀਤੀ ਸੱਚਾ ਡੈਟ ਕਿ ਉਹ ਆਉਂਦੀ ਜ ਕਿੰਨੇ ਕੁ ਮੂਮਨ ਲੀਕ ਹੋ ਚੁੱਕੇ ਆ ਜੀ ਫਸਟ ਮੂਮਨ ਲੀਕ ਹੈ ਜ ਵੱਲੋਂ ਜਿਹੜੀ ਇੱਥੇ ਕੀਤੀ ਗਈ ਹੈ ਸਾਡੇ ਵੱਲੋਂ ਜਿਵੇਂ ਬੱਚਿਆਂ ਦੇ ਅੰਡਰ 15 ਦੇ ਜਾਂ ਮੈਚੇਸ ਕਰਾਏ ਜਾਂਦੇ ਸੀ ਬਟ ਜਿਹੜੀ ਪੰਜਾਬ ਔਮਨ ਸੀਨੀਅਰ ਔਮਨ ਲੀਗ ਹੈ ਫਸਟ ਟਾਈਮ ਅੰਮ੍ਰਿਤਸਰ ਹੋ ਰਿਹਾ ਹੈ ਅੰਮ੍ਰਿਤਸਰ ਨੇ ਮਾਨਵਨੀ ਗੱਲ ਹੈ ਬਹੁਤ ਵੱਡੀ ਮਾਨਵਨੀ ਗੱਲ ਹੈ ਜੀ ਅੰਮ੍ਰਿਤਸਰ ਆਸਤੇ ਬਹੁਤ ਵੱਡੀ ਮਾਨਵਨੀ ਗੱਲ ਹੈ ਕਿ ਜਿਵੇਂ ਇਸ ਤਰ੍ਹਾਂ ਹੀ ਪੀਸੀਏ ਦੇ ਜਦੋਂ ਮੈਚੇਸ ਅੰਮ੍ਰਿਤਸਰ ਆਉਣਗੇ ਸਾਡੇ ਜਿਹੜੇ ਇੱਥੇ ਬੱਚੇ ਪ੍ਰੈਕਟਿਸ ਕਰਦੇ ਉਹਨਾਂ ਦਾ ਉਤਸ਼ਾਹ ਵਧੇਗਾ ਕਿ ਸਾਡੀ ਗਰਾਊਂਡ ਦੇ ਵਿੱਚ ਸਾਰੀਆਂ ਪੀਸੀਏ ਦੀਆਂ ਟੀਮਾਂ ਆ ਰਹੀਆਂ ਕੋਈ ਇਸ ਤਰ੍ਹਾਂ ਸੀਨੀਅਰ ਕੋਚੀਜ਼ ਜਾਂ ਤੁਹਾਡੇ ਇੰਡੀਆ ਰੀਪਰੈਜ਼ੈਂਟ ਕਰਨੀ ਹੋएगी ਉਹ ਵੀ ਆਏਗੀ ਮਤਲਬ ਇਸ ਤਰੀ ਮਾਹੌਲ ਬੰਦਾ ਸਰ ਕਿਹੜੇ ਮੈਚ ਹੋ ਰਹੇ ਕਿਸੇ ਸਕੂਲ ਜਾਂ ਕਾਲਜ इवन ਉਹਨਾਂ ਨੂੰ ਇਨਵਾਈਟ ਕੀਤਾ ਜਾਇਆ ਕਿੰਦਾ ਕੁੜੀਆਂ ਨੂੰ ਕ੍ਰੀਡੂ ਕਰਨ ਵਾਸਤੇ ਅਸੀਂ ਨਾ ਥੋੜਾ ਜਿਹਾ ਜਿਵੇਂ ਹੜ ਤੋਂ ਪੀੜਿਤ ਕਰਕੇ ਜਿਵੇਂ ਬੱਚਿਆਂ ਨੂੰ ਸਕੂਲਾਂ 'ਚ ਛੁੱਟੀਆਂ ਕੀਤੀਆਂ ਵੀ ਮੈਡਮ ਡੀਸੀ ਨੇ ਜੇ ਥੋੜਾ ਜਿਹਾ ਮਾਹੌਲ ਉਧਰ ਵੀ ਥੋੜਾ ਜਿਹਾ ਬੜਾ ਸੈਂਸਿਟਿਵ ਚੱਲ ਰਿਹਾ ਇਸ ਕਰਕੇ ਅਸੀਂ ਜੇ ਮਾਹੌਲ ਠੀਕ ਹੁੰਦਾ ਤੇ ਅਸੀਂ ਮੈਡਮ ਡੀਸੀ ਨੂੰ ਕਿਉਂਕਿ ਸਾਡੀ ਉਹ ਪ੍ਰੈਜ਼ੀਡੈਂਟ ਵੀ ਹੈ ਤਾਂ ਹੀ ਰਿਕਵੈਸਟ ਕਰਕੇ ਪਲੱਸ 1 ਪਲੱਸ 2 ਦੇ ਬੱਚਿਆਂ ਨੂੰ ਜ਼ਰੂਰ ਇਨਵਾਈਟ ਕਰਨਾ ਸੀ ਕਿ ਆ ਕੇ ਇੱਕ ਵਾਰੀ ਦੇਖੋ ਸਰ ਸ਼ਹਿਰ ਵਾਸੀ ਮਾਧਿਅਮ ਰਾਹੀਂ ਸ਼ਹਿਰ ਵਾਸੀਆਂ ਨੂੰ ਇਹ ਵੀ ਅਪੀਲ ਕਰਨਾ ਚਾਹਾਂਗਾ ਕਿ ਜਿਹੜੇ ਸਾਡੀਆਂ ਦੇ ਕੁੜੀਆਂ ਵਾਂ ਕਿਸੇ ਤੋਂ ਘੱਟ ਨਹੀਂ ਆ ਜਿਨ੍ਹਾਂ ਇਹਨਾਂ ਦੇ ਪੇਰੈਂਟਸ ਐ ਮੁੰਡੇ ਦਾ ਮੁੰਡਾ ਜੋੜ ਕੇ ਬੱਚਿਆਂ ਧੀਆਂ ਦੇ ਨਾਲ ਖੜੇ ਨੇ ਮੈਂ ਦੇਖਿਆ ਧੀਆਂ ਦੇ ਔਰ ਮੁੰਡਿਆਂ ਦੇ ਵਿੱਚ ਪੇਰੈਂਟਸ ਕੋਈ ਫੁੱਲ ਫਰਕ ਨਹੀਂ ਗਿੰਦੇ ਨੇ ਧੀਆਂ ਨੂੰ ਉਹੀ ਫੈਸਿਲਿਟੀ ਹਰ ਉਹ ਚੀਜ਼ ਉਹ ਮਿਲ ਰਹੀ ਹੈ ਤੇ ਮੈਂ ਅਪਰੀਸ਼ੀਏਟ ਕਰਦਾ ਕਿ ਅੱਜ ਕੱਲ ਦੇ ਪੇਰੈਂਟਸ ਨੂੰ ਜਿਹੜਾ ਆਪਣੇ ਬੱਚਿਆਂ ਦੀ ਆਪਣੀ ਧੀਆਂ ਦੀ ਇੰਨੇ ਚਿੰਤਿਤ ਨੇ ਉਹ ਚਾਹੁੰਦੇ ਨੇ ਕਿ ਸਾਡੀਆਂ ਧੀਆਂ ਜਿਹੜੀਆਂ ਪੰਜਾਬ ਦਾ ਨਾਮ ਰੋਸ਼ਨ ਕਰਨ ਸਸ ਸੀਐਮ ਸਾਹਿਬ ਵੱਲੋਂ ਵੀ ਮਿਲੇਗੀ ਇੱਥੇ ਤੇ ਕੀ ਕਹਿਣਾ ਚਾਹੋਗੇ ਅਸੀਂ ਪਿਛੇ ਰਿਕੁਐਸਟ ਕੀਤੀ ਸੀ ਸੀਐਮ ਸਾਹਿਬ ਬੜੇ ਸਪਾਸਿਵ ਚਿੰਤਤ ਸੀ ਕਿ ਅਮਰਸਰ ਦੇ ਵਿੱਚ ਕੋ ਇੰਟਰਨੈਸ਼ਨਲ ਲੈਵਲ ਦੀ ਗਰਾਊਂਡ ਬਟ ਉਹ ਜਲਦੀ ਮੁੱਦਾ ਵੀ ਤੁਸੀਂ ਚੁੱਕਿਆ ਸੀਗਾ ਤੇ ਉਹ ਜਲਦੀ ਚੱਲ ਰਿਹਾ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਅਮਰਸਰ ਨੂੰ ਇੱਕ ਅੱਛੇ ਲੈਵਲ ਦੀ ਗਰਾਊਂਡ ਮਿਲੇਗੀ ਤੇ ਇਹਦਾ ਵੀ ਇਨਫਰਾਸਟ੍ਰਕਚਰ ਮੇਰੀ ਪੀਸੀ ਦੀ ਗੱਲ ਚੱਲਦੀ ਹੈ ਇਹਦਾ ਵੀ ਇਨਫਰਾਸਟ੍ਰਕਚਰ ਆਪਾਂ ਹੋਰ ਇਹਦੇ ਨਾਲੋਂ ਬੈਟਰ ਕਰਾਂਗੇ ਆਉਣ ਵਾਲੇ ਟਾਈਮ ਦੇ ਵਿੱਚ ਦੇਖਦੇ ਤੁਸੀਂ ਇਹ ਤੁਹਾਨੂੰ ਪੂਰੇ ਮਾਝੇ 'ਚ ਜਿਹੜੇ ਮਤਲਬ ਜੇ ਪੀਸੀਏ ਤੋਂ ਬਾਅਦ ਸਭ ਤੋਂ ਵ ਆਪ ਜੀ ਫਲੱਡ ਵੀ ਕਾਫੀ ਆ ਗਿਆ ਤੇ ਕੀ ਮੈਸੇਜ ਹੋ ਗਿਆ ਕਾਫੀ ਪਾਣੀ ਆ ਗਿਆ ਮੇਰੀ ਸਾਰੇ ਪੰਜਾਬ ਵਾਸੀਆਂ ਨੂੰ ਰਿਕੁਐਸਟ ਹੈ ਕਿ ਜਿਹੜਾ ਪੰਜਾਬ ਹੈ ਪੰਜਾਬ ਹਰ ਕਿਸੇ ਦੇ ਨਾਲ ਖੜਾ ਹੈ ਸਿੱਖ ਭਾਈਚਾਰਾ ਹਰ ਕਿਸੇ ਦੇ ਨਾਲ ਖੜਾ ਹੈ ਇਸ ਵੇਲੇ ਸਮਾਵੇਂ ਉਹਨਾਂ ਦੀ ਮੋੜਨ ਦਾ ਸਾਰਿਆਂ ਨੂੰ ਬੇਨਤੀ ਹੈ ਸਾਰਿਆਂ ਨੂੰ ਰਿਕਵੈਸਟ ਹੈ ਮੈਂ ਉੱਥੇ ਆਪ ਜਾ ਕੇ ਦੇਖਿਆ ਲੋਕੀ ਬਹੁਤ ਪਰੇਸ਼ਾਨ ਹੈ ਲੋਕਾਂ ਨੂੰ ਉੱਥੇ ਮੁਸ਼ਕਲਾਂ ਆ ਰਹੀਆਂ ਮੈਂ ਤੁਹਾਡੇ ਮਾਧਿਅਮ ਰਾਹੀਂ ਪਹਿਲੇ ਵੀ ਕਿਹਾ ਸੀ ਕਿ ਜਿਹੜੀ ਜਿਹੜੀ ਉੱਥੇ ਚੀਜ਼ ਦੀ ਪ੍ਰੋਬਲਮ ਆ ਰਹੀ ਹੈ ਮੈਡੀਸਿਨ ਦੀ ਸੈਂਟਰੀ ਪੈਟ ਦੀ ਜਿਹੜੀ ਜਿਹੜੀ ਚੀਜ਼ ਦੀ ਪ੍ਰੋਬਲਮ ਆ ਰਹੀ ਹੈ ਕਾਈਂਡਲੀ ਉੱਥੇ ਤੁਸੀਂ ਜਾ ਕੇ ਸਭ ਤੋਂ ਵੱਡੀ ਮੇਜਰ ਬੋਟ ਤੁਸੀਂ ਦੇਖੋ ਹੁਣ ਸਾਰੇ ਸਿੰਗਰਸ ਜਿਹੜੇ ਆ ਬੋਟ ਦੇ ਰਹੇ ਨੇ ਮੈਂ ਰਿਕਵੈਸਟ ਕਰਦਾ ਕਿ ਜਿਹੜੀ ਉਹ ਬੋਟਸ ਵਾਇਟ ਕੀਤੇ ਜਾਣਗੇ ਕਿਉਂਕਿ ਜਿਹੜੇ ਪਿੰਡਾਂ ਦੇ ਬਾਹਰਲੇ ਆਊਟਰ ਤੇ ਬੰਦੇ ਨੇ ਉਹਨਾਂ ਨੂੰ ਬਹੁਤ ਮਦਦ ਪਹੁੰਚ ਰਹੀ ਹੈ ਪਰ ਜਿਹੜੇ ਸਲੱਡ ਦੇ ਅੰਦਰ ਨੇ ਉਹਨਾਂ ਨੂੰ ਇੰਨੀ ਮਦਦ ਨਹੀਂ ਪਹੁੰਚ ਰਹੀ ਕਿਉਂਕਿ ਉਹ ਬੋਟਸ ਘਟ ਹੁੰਦੇ ਕਾਰਨ ਉੱਥੇ ਪ੍ਰੋਬਲਮ ਆ ਰਹੀ ਬਟ ਫਿਰ ਵੀ ਸਾਡੇ ਪੰਜਾਬੀ ਜਿਹੜੇ ਮੱਝੇ ਵਾਲੇ ਨੇ ਤਗੜੇ ਨੇ ਆਪਣੇ ਲੈਵਲ ਤੇ ਹਰ ਵਰਗ ਦਾ ਬੰਦਾ ਉੱਥੇ ਪਹੁੰਚਦਾ ਤੁਹਾਡੇ ਵੱਲੋਂ ਵੀ ਜਾਇਜ਼ਾ ਲਿੱਤਾ ਗਿਆ ਤੁਸੀਂ ਗਏ ਸੀ ਮੈਂ ਉੱਥੇ ਹੋ ਕੇ ਆਇਆ ਜੀ ਆਪਾਂ ਉੱਥੇ ਤਿਲ ਫੁੱਲ ਪੇਟਾ ਆਪਣੇ ਵੱਲੋਂ ਸੇਵਾ ਦਿੱਤੀ ਹੈ ਉੱਥੇ ਜਿੰਨੇ ਜੋਗੇ ਸੀ ਆਪਾਂ ਉੱਥੇ ਟਰੱਕ ਇੱਕ ਥੋੜੀ ਦਾ ਭੇਜਿਆ ਹੈ ਜਿਹੜੇ ਪਸ਼ੂਆਂ ਉਸ ਤੋਂ ਬਾਅਦ ਅਸੀਂ ਕੱਲ ਵੀ ਆਪਣਾ ਇੱਥੇ ਸਾਰਾ ਲੱਗਰ ਪ੍ਰਸ਼ਾਦ